ਅਣਮਨੁੱਖੀ ਤਸ਼ੱਦਦ ਹੁੰਦਾ ਤਾਂ ਇੱਕ ਵੀਡੀਓ ਦੇ ਵਿੱਚ ਪ੍ਰਿਤਪਾਲ ਕਹਿੰਦਾ ਵੀ ਨਜ਼ਰ ਆਇਆ ਕਿ ਮੇਰਾ ਜਬਾੜਾ ਵੀ ਤੋੜ ਦਿੱਤਾ, ਕਿਉਂਕਿ ਰੋਟੀ ਪਾਣੀ ਖਾਣਾ ਬੜਾ ਔਖਾ ਹੋ ਜਾਂਦਾ।
ਇਹ ਦੇਖੋ, ਰੋਟੀ ਪਾਣੀ ਤਾਂ ਖਾ ਨਹੀਂ ਸਕਦੇ, ਪਾਣੀ ਪੀਂਦੇ ਆ ਜਾਂ ਜੂਸ ਵਗੈਰਾ ਲਿਕੁਇਡ ਲੈਂਦੇ ਆ, ਉਹ ਵੀ ਪਾਈਪ ਰਾਹੀਂ ਦੇ ਰਹੇ ਆ ਜੀ। ਸਰ ਦੇਖੋ ਜੀ, ਲਾਠੀ ਚਾਰਜ ਹੁੰਦਾ ਪਰ ਇੰਨਾ ਨਹੀਂ ਹੁੰਦਾ ਜੀ ਜਿੰਨਾ ਇਹ ਹੋਇਆ। ਇਹ ਇੱਕ ਪਹਿਲਾਂ ਹੀ ਮੈਂ ਕਹਿ ਚੁੱਕਿਆ, ਇੱਕ ਨਫ਼ਰਤ ਭਰਿਆ ਉਹ ਸੀਗਾ ਜੀ। ਉਹਦਾ ਇੰਨਾ ਤੱਕ ਹੋ ਹੀ ਨਹੀਂ ਸਕਦਾ ਜੀ ਤਸ਼ੱਦਦ ਜਿੰਨਾ ਇਹਨਾਂ ਕੀਤਾ ਜੀ। ਇਹਨਾਂ ਤੇ ਇੱਕ ਮਾਰਨ, ਇਹਨਾਂ ਆਪਦੇ ਵੱਲੋਂ ਤਾਂ ਮਾਰ ਦਿੱਤਾ ਸੀਗਾ ਜੀ।
ਹੁਣ ਟ੍ਰੀਟਮੈਂਟ ਕਿਵੇਂ ਚੱਲ ਰਿਹਾ? ਗੱਲਬਾਤ ਕਰ ਰਿਹਾ ਪ੍ਰਿਤਪਾਲ, ਤੁਹਾਨੂੰ ਕੁਝ ਕਹਿ ਰਿਹਾ ਜਾਂ ਜਿਵੇਂ ਵੀ ਚੀਜ਼ਾਂ?
ਦੇਖੋ, ਗੱਲਬਾਤ ਅਜੇ ਕਰ ਨਹੀਂ ਰਿਹਾ, ਟ੍ਰੀਟਮੈਂਟ ਬਹੁਤ ਵਧੀਆ ਚੱਲ ਰਿਹਾ। ਸਾਨੂੰ ਪਤਾ ਸੀ ਉੱਥੇ ਇਲਾਜ ਹੋ ਨਹੀਂ ਸੀ ਰਿਹਾ, ਪਤਾ ਨਹੀਂ ਸਰਕਾਰਾਂ ਦਾ ਪ੍ਰੈਸ਼ਰ ਸੀ ਜੀ ਜਾਂ ਪੁਲਿਸ ਪ੍ਰਸ਼ਾਸਨ ਦਾ ਪ੍ਰੈਸ਼ਰ ਸੀਗਾ ਜੀ।
ਕਿੱਥੇ ਕਿੱਥੇ ਹੋਰ ਸੱਟਾਂ ਕਿੱਥੇ ਨੇ? ਜਿਵੇਂ ਇੱਕ ਤਾਂ ਇੱਕ ਵੀਡੀਓ ਦੇ ਵਿੱਚ ਦੱਸ ਰਹੇ ਸੀ ਕਿ ਉਹਦਾ ਜਬਾੜਾ ਟੁੱਟਾ ਹੈ ਪ੍ਰਿਤਪਾਲ ਦਾ, ਹੋਰ ਸੱਟਾਂ ਕਿੱਥੇ ਕਿੱਥੇ ਨੇ? ਕੋਈ ਹੋਰ ਵੀ ਗੁੱਝੀਆਂ ਸੱਟਾਂ ਵੀ ਨੇ ਕੋਈ ਜ਼ਿਆਦਾ?
ਗੁੱਝੀਆਂ ਤਾਂ ਦੇਖੋ ਸਾਰੇ ਸਰੀਰ ਤੇ ਨੇ ਸੱਟਾਂ, ਸਰੀਰ ਦਾ ਕੋਈ ਅੰਗ ਨਹੀਂਗਾ ਜਿੱਥੇ ਡਾਂਗਾ ਨਾ ਵੱਜੀਆਂ ਹੋਣ ਜੀ। ਜਬਾੜੇ 'ਚ ਨੇ, ਨੱਕ ਟੁੱਟਾ ਹੋਇਆ, ਦੰਦ ਟੁੱਟੇ ਆ ਜੀ, ਤੇ ਸ਼ਾਇਦ ਤਾਲੂ ਤੇ ਵੀ ਹੈਗੀ ਹੈ ਜੀ, ਤੇ ਲੱਤ ਤੇ ਹੈ ਜੀ, ਸਿਰ 'ਚ ਹੈ।
ਪਰਿਵਾਰ ਵੀ ਜਿੱਦੇ ਆਇਆ ਸੀਗਾ ਇੱਥੇ ਲੈ ਕੇ ਆਏ ਸੀਗੇ, ਸਾਰਿਆਂ ਦੇ ਅੱਖਾਂ ਭਰੀਆਂ ਹੋਈਆਂ ਸੀ ਕਿ ਕੀ ਕੀਤਾ ਪਿਆ ਪੁੱਤ ਨਾਲ। ਇੱਕ ਸ਼ੁਭਕਰਮਨ ਦੀ ਤਸਵੀਰ ਵਾਇਰਲ ਹੁੰਦੀ ਹੈ ਤੇ ਉਹਦੇ ਵੀ ਕਹਿੰਦੇ ਗੋਲੀ ਮਾਰਤੀ ਸੀਗੀ, ਉਹਨੂੰ ਸ਼ਹੀਦ ਕਰ ਦਿੱਤਾ ਉੱਥੇ।
ਇਹ ਆਪਦਾ ਸ਼੍ਰੀ ਸਾਹਿਬ ਲੈਣ ਲੱਗਾ, ਬਸ ਇੱਕ ਦੋ ਡਾਂਗਾ ਮਾਰ ਕੇ ਪਿੱਛੇ ਹੀ ਖਿੱਚ ਕੇ ਲੈ ਗਏ ਆ ਜੀ ਬੋਰੇ 'ਚ ਪਾ ਕੇ। ਫਿਰ ਤਾਂ ਜੀ ਇਹਨਾਂ 15-20 ਜਣੇ ਆ, ਕਹਿੰਦੇ ਵੀ ਡਾਂਗਾਂ ਦੀ ਇਹਨਾਂ ਕੋਈ ਕਸਰ ਨਹੀਂ ਛੱਡੀ ਜੀ।
ਪੰਜਾਬ ਦੇ ਨੌਜਵਾਨੀ ਨਾਲ ਇੰਨਾ ਤਸ਼ੱਦਦ ਕੀਤਾ ਗਿਆ, ਪਰ ਪੰਜਾਬ ਦੇ ਲੋਕ ਕਿਉਂ ਚੁੱਪ ਬੈਠੇ ਹੋਏ ਨੇ? ਪੰਜਾਬ ਦੀ ਸਰਕਾਰ ਕਿਉਂ ਚੁੱਪ ਬੈਠੀ ਹੋਈ ਹੈ? ਪ੍ਰਿਤਪਾਲ ਦਾ ਕੋਈ ਵੈਰ ਸੀਗਾ Haryana Police ਨਾਲ ਜਾਂ ਕੁਛ? ਉਹਨਾਂ ਨੇ ਸਾਰਾ ਹੀ ਇੱਕ ਤੇ ਕੱਢਤਾ ਕਿ ਨਹੀਂ ਹੁਣ ਧੱਕੇ ਚੜਿਆ, ਹੁਣ ਅਸੀਂ ਸੂਤ ਕਰਾਂਗੇ। Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਬੀਤੇ ਦਿਨਾਂ ਦੇ ਵਿੱਚ ਇੱਕ ਤਸਵੀਰ ਬੜੀ ਦਿਲ ਨੂੰ ਦੁਖਾਉਣ ਵਾਲੀ ਵਾਇਰਲ ਹੁੰਦੀ ਹੈ ਕਿ ਪ੍ਰਿਤਪਾਲ ਜੋ ਪੰਜਾਬ ਦਾ ਨੌਜਵਾਨ ਹੈ, ਉਹ ਬਾਰਡਰ ਦੇ ਉੱਤੇ ਬੈਠਾ ਹੁੰਦਾ ਤਾਂ ਉਹਨੂੰ ਪੁਲਿਸ ਚੱਕ ਲੈ ਜਾਂਦੀ ਹੈ, ਅਣਮਨੁੱਖੀ ਤਸ਼ੱਦਦ ਹੁੰਦਾ। ਤਾਂ ਇੱਕ ਵੀਡੀਓ ਦੇ ਵਿੱਚ ਪ੍ਰਿਤਪਾਲ ਕਹਿੰਦਾ ਵੀ ਨਜ਼ਰ ਆਇਆ ਕਿ ਮੇਰਾ ਜਬਾੜਾ ਵੀ ਤੋੜ ਦਿੱਤਾ, ਕਿਉਂਕਿ ਰੋਟੀ ਪਾਣੀ ਖਾਣਾ ਬੜਾ ਔਖਾ ਹੋ ਜਾਂਦਾ। ਪੰਜਾਬ ਦੇ ਨੌਜਵਾਨੀ ਨਾਲ ਇੰਨਾ ਤਸ਼ੱਦਦ ਕੀਤਾ ਗਿਆ, ਪਰ ਪੰਜਾਬ ਦੇ ਲੋਕ ਕਿਉਂ ਚੁੱਪ ਬੈਠੇ ਹੋਏ ਨੇ? ਪੰਜਾਬ ਦੀ ਸਰਕਾਰ ਕਿਉਂ ਚੁੱਪ ਬੈਠੀ ਹੋਈ ਹੈ? ਪਰ ਹੁਣ ਬਈ ਦੀ ਹਾਲ ਕੀ ਹੈ, ਹਾਲਾਤ ਕਿਵੇਂ ਨੇ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਪੀਜੀਆਈ ਮੌਜੂਦ ਆ ਬਈ, ਦੋਸਤ ਨੇ ਉਹਨਾਂ ਦੇ ਭਰਾ ਨੇ, ਗੱਲਬਾਤ ਕਰਾਂਗੇ। ਬਈ ਜਿਹੜਾ ਸਾਰੀਆਂ ਚੀਜ਼ਾਂ ਹੋਈਆਂ ਨੇ ਪ੍ਰਿਤਪਾਲ ਹੋਰਾਂ ਦੇ ਨਾਲ, ਰੋਟੀ ਪਾਣੀ ਖਾਣ ਪੀਣ ਦਾ ਜਾਂ ਸਿਹਤ ਹੁਣ ਕਿਵੇਂ ਆ ਬਈ ਹੋਰਾਂ ਦੀ?
ਦੇਖੋ, ਸਿਹਤ ਠੀਕ ਹੈ ਜੀ, ਆਪਰੇਸ਼ਨ ਹੋ ਚੁੱਕਿਆ। ਇਹ ਦੇਖੋ, ਰੋਟੀ ਪਾਣੀ ਤਾਂ ਖਾ ਨਹੀਂ ਸਕਦੇ, ਪਾਣੀ ਪੀਂਦੇ ਆ ਜਾਂ ਜੂਸ ਵਗੈਰਾ ਲਿਕੁਇਡ ਲੈਂਦੇ ਆ, ਉਹ ਵੀ ਪਾਈਪ ਰਾਹੀਂ ਦੇ ਰਹੇ ਆ ਜੀ।
ਹੂੰ ਜੀ
ਹਾਂਜੀ ਹਾਂਜੀ, ਰੋਟੀ ਪਾਣੀ ਨਹੀਂ ਖਾ ਰਿਹਾ ਜੀ। ਰੋਟੀ ਮਤਲਬ ਰੋਟੀ ਤਾਂ ਅਜੇ ਕਿੱਥੇ ਖਾ ਹੋਣੀ ਹੈ ਜੀ, ਘੱਟੋ ਘੱਟ 2 ਮਹੀਨੇ ਨਹੀਂ ਖਾ ਸਕਦਾ ਜੀ ਰੋਟੀ ਤਾਂ।
ਹੂੰ ਹੂੰ ਬਈ ਜਿਵੇਂ ਇਹ ਦੇਖਣ ਦੇ ਵਿੱਚ ਤਸਵੀਰ ਬੜੀ ਦਿਲ ਨੂੰ ਛੂਹਣ ਵਾਲੀ ਹੈ, ਦਿਲ ਦੁਖਦਾ ਹੈ ਦੇਖ ਕੇ ਕਿ ਪੰਜਾਬ ਦੀ ਨੌਜਵਾਨੀ ਨਾਲ ਇੰਨਾ ਜਿਹੜਾ ਬਦਸਲੂਕ ਕੀਤਾ ਗਿਆ, ਇੰਨਾ ਤਸ਼ੱਦਦ ਕੀਤਾ ਗਿਆ, ਅਣਮਨੁੱਖੀ ਲੱਤਾਂ 'ਤੇ ਮਾਰੀਆਂ, ਪੂਰੇ ਸਰੀਰ 'ਤੇ ਸੱਟਾਂ ਮਾਰੀਆਂ, ਜਬਾੜਾ ਤੋੜ ਦਿੱਤਾ ਗਿਆ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਵੀ ਇਸ ਤਰੀਕੇ ਨਾਲ ਕਰਨਾ ਸਹੀ ਸੀਗਾ ਸਰਕਾਰ ਉਸ ਦੇ ਪ੍ਰਸ਼ਾਸਨ ਦਾ ਉੱਥੇ?
ਸਰ ਦੇਖੋ ਜੀ, ਲਾਠੀ ਚਾਰਜ ਹੁੰਦਾ ਪਰ ਇੰਨਾ ਨਹੀਂ ਹੁੰਦਾ ਜੀ ਜਿੰਨਾ ਇਹ ਹੋਇਆ। ਇਹ ਇੱਕ ਪਹਿਲਾਂ ਹੀ ਮੈਂ ਕਹਿ ਚੁੱਕਿਆ, ਇੱਕ ਨਫ਼ਰਤ ਭਰਿਆ ਉਹ ਸੀਗਾ ਜੀ।
ਹੂੰ
ਇਹਨਾਂ 'ਚ ਇੰਨੀ ਨਫ਼ਰਤ ਹੋਏਗੀ ਪੁਲਿਸ 'ਚ ਜਾਂ ਜੋ ਜਿਹੜੇ ਵੀ ਅੱਗੇ ਇਹਨਾਂ ਦੇ ਕੋਈ ਗੁੰਡੇ ਆਏ ਸੀ ਜਿੰਨਾ ਲਾਠੀ ਚਾਰਜ ਕੀਤਾ ਸੀ, ਇੰਨਾ ਨਜਾਇਜ਼ ਕੀਤਾ ਸੀ, ਮਤਲਬ ਨਫ਼ਰਤ ਦੇ ਹਿਸਾਬ ਨਾਲ ਕੀਤਾ, ਇਹਨਾਂ ਦੇ ਅੰਦਰ ਨਫ਼ਰਤ ਭਰੀ ਹੋਈ ਹੈ ਜੀ।
ਹੂੰ ਹੂੰ ਹੂੰ
ਉਹਦਾ ਇੰਨਾ ਤੱਕ ਹੋ ਹੀ ਨਹੀਂ ਸਕਦਾ ਜੀ ਤਸ਼ੱਦਦ ਜਿੰਨਾ ਇਹਨਾਂ ਕੀਤਾ ਜੀ।
ਹੂੰ
ਇਹਨਾਂ ਦੇ ਇੱਕ ਮਾਰਨ, ਇਹਨਾਂ ਆਪਦੇ ਵੱਲੋਂ ਤਾਂ ਮਾਰ ਦਿੱਤਾ ਸੀਗਾ ਜੀ, ਇਹ ਤਾਂ ਪ੍ਰਮਾਤਮਾ ਰੱਖਣ ਵਾਲਾ ਜਿਹਨੇ ਬਚਾਇਆ ਜੀ, ਸੱਚੇ ਪਾਤਸ਼ਾਹ ਨੇ ਬਚਾਇਆ।
ਹੂੰ ਹੂੰ
ਉੱਦਾਂ ਇਹਨਾਂ ਕੋਈ ਕਸਰ ਨਹੀਂ ਛੱਡੀ ਜੀ ਮਾਰਨ 'ਚ ਉਹਦੀ ਜੀ।
ਹੂੰ ਇਸ ਤਰੀਕੇ ਦੇ ਨਾਲ ਹੁਣ ਤੁਸੀਂ PGI ਪਹੁੰਚੇ ਹੋ, ਰੋਹਤਕ ਲਗਾਤਾਰ ਦਾਖਲ ਸੀਗਾ ਪ੍ਰਿਤਪਾਲ, ਪਰਿਵਾਰ ਵੀ ਲਗਾਤਾਰ ਕਹਿ ਰਿਹਾ ਸੀ ਕਿ ਇੱਥੇ ਲੈ ਕੇ ਆਓ। ਹੁਣ ਟ੍ਰੀਟਮੈਂਟ ਕਿਵੇਂ ਚੱਲ ਰਿਹਾ? ਗੱਲਬਾਤ ਕਰ ਰਿਹਾ ਪ੍ਰਿਤਪਾਲ, ਤੁਹਾਨੂੰ ਕੁਝ ਕਹਿ ਰਿਹਾ ਜਾਂ ਜਿਵੇਂ ਵੀ ਚੀਜ਼ਾਂ?
ਦੇਖੋ, ਗੱਲਬਾਤ ਅਜੇ ਕਰ ਨਹੀਂ ਰਿਹਾ, ਟਰੀਟਮੈਂਟ ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਟਰੀਟਮੈਂਟ ਹੋ ਰਿਹਾ ਇੱਥੇ, ਬਹੁਤ ਕੇਅਰ ਹੋ ਰਹੀ ਹੈ।
ਹੂੰ ਹੂੰ ਹੂੰ
ਇਹ ਤਾਂ ਅਸੀਂ ਪਹਿਲੇ ਦਿਨ ਤੋਂ ਹੀ ਉੱਥੇ ਮੰਗ ਰੱਖੀ ਸੀ ਕਿ ਰੋਹਤਕ PGI ਤੋਂ ਪੰਜਾਬ ਨੂੰ ਰੈਫਰ ਕੀਤਾ ਜਾਏ ਜਾਂ ਚੰਡੀਗੜ੍ਹ PGI ਨੂੰ ਕੀਤਾ ਜਾਏ।
ਹੂੰ
ਸਾਨੂੰ ਪਤਾ ਸੀ ਉੱਥੇ ਇਲਾਜ ਹੋ ਨਹੀਂ ਸੀ ਰਿਹਾ, ਪਤਾ ਨਹੀਂ ਸਰਕਾਰਾਂ ਦਾ ਪ੍ਰੈਸ਼ਰ ਸੀ ਜੀ ਜਾਂ ਪੁਲਿਸ ਪ੍ਰਸ਼ਾਸਨ ਦਾ ਪ੍ਰੈਸ਼ਰ ਸੀਗਾ ਜੀ, ਉਹਦੇ ਕਰਕੇ ਅਸੀਂ ਕਹਿ ਰਹੇ ਸੀ ਕਿ ਰੈਫਰ ਕੀਤਾ ਜਾਏ ਚੰਡੀਗੜ੍ਹ ਨੂੰ ਜੀ।
ਹੂੰ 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 ਬਈ ਕਿੱਥੇ ਕਿੱਥੇ ਹੋਰ ਸੱਟਾਂ ਕਿੱਥੇ ਨੇ? ਜਿਵੇਂ ਇੱਕ ਤਾਂ ਇੱਕ ਵੀਡੀਓ ਦੇ ਵਿੱਚ ਦੱਸ ਰਹੇ ਸੀ ਕਿ ਉਹਦਾ ਜਬਾੜਾ ਟੁੱਟਾ ਹੈ ਪ੍ਰਿਤਪਾਲ ਦਾ, ਹੋਰ ਸੱਟਾਂ ਕਿੱਥੇ ਕਿੱਥੇ ਨੇ?
ਹਾਂਜੀ,
ਕੋਈ ਹੋਰ ਵੀ ਗੁੱਝੀਆਂ ਸੱਟਾਂ ਵੀ ਨੇ ਕੋਈ ਜ਼ਿਆਦਾ?
ਗੁੱਜੀਆਂ ਦਾ ਦੇਖੋ ਸਾਰੇ ਸਰੀਰ ਤੇ ਨੇ ਸੱਟਾਂ, ਸਰੀਰ ਦਾ ਕੋਈ ਅੰਗ ਨਹੀਂਗਾ ਜਿੱਥੇ ਡਾਂਗਾ ਨਾ ਵੱਜੀਆਂ ਹੋਣ ਜੀ।
ਹੂੰ
ਜਬਾੜੇ 'ਚ ਨੇ, ਨੱਕ ਟੁੱਟਾ ਹੋਇਆ, ਦੰਦ ਟੁੱਟੇ ਆ ਜੀ, ਤੇ ਸ਼ਾਇਦ ਤਾਲੂ ਤੇ ਵੀ ਹੈਗੀ ਹੈ ਜੀ, ਤੇ ਲੱਤ ਤੇ ਹੈ ਜੀ, ਸਿਰ 'ਚ ਹੈ, ਤੇ ਬਾਕੀ ਜਿੱਦਾਂ ਨੀਲ ਪੈ ਜਾਂਦੇ ਨੇ ਜਦੋਂ ਡਾਂਗਾ ਮਾਰਦੇ ਨੇ, ਉਹ ਸਾਰੇ ਸਰੀਰ ਤੇ ਤਕਰੀਬਨ ਹੈਗੇ ਆ ਜੀ।
ਹੂੰ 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 ਹੁਣ ਪਰਿਵਾਰ ਵੀ ਜਿੱਦੇ ਆਇਆ ਸੀਗਾ, ਇੱਥੇ ਲੈ ਕੇ ਆਏ ਸੀਗੇ, ਸਾਰਿਆਂ ਦੇ ਅੱਖਾਂ ਭਰੀਆਂ ਹੋਈਆਂ ਸੀ ਕਿ ਕੀ ਕੀਤਾ ਪਿਆ ਪੁੱਤ ਨਾਲ।
ਮਤਲਬ ਇੰਨਾ ਕੁ ਜ਼ਿਆਦਾ ਕੁੱਟਿਆ ਜੀ ਉਹਨੂੰ।
ਇੱਕ ਸ਼ੁਭਕਰਮਨ ਦੀ ਤਸਵੀਰ ਵਾਇਰਲ ਹੁੰਦੀ ਹੈ ਤੇ ਉਹਦੇ ਵੀ ਕਹਿੰਦੇ ਗੋਲੀ ਮਾਰਤੀ ਸੀਗੀ, ਉਹਨੂੰ ਸ਼ਹੀਦ ਕਰ ਦਿੱਤਾ ਉੱਥੇ। ਇਹ ਫਿਰ ਐਂ ਤਸ਼ੱਦਦ ਇਹੋ ਜਿਹਾ ਕਿਉਂ ਕਰਨਾ ਪੈ ਗਿਆ ਸਰਕਾਰ ਨੂੰ? ਜਦੋਂ ਹੁਣ ਜਿਵੇਂ ਪ੍ਰਿਤਪਾਲ ਦੀ ਗੱਲ ਆਉਂਦੀ ਹੈ, ਇਹ ਤਾਂ ਕਹਿੰਦੇ ਪਾਣੀ ਵਗੈਰਾ ਰੋਟੀ ਪਾਣੀ ਖਵਾ ਰਿਹਾ ਸੀਗਾ ਸਾਰਿਆਂ ਨੂੰ।
ਬਿਲਕੁਲ ਜੀ, ਇਹ ਰੋਟੀ ਪਾਣੀ ਖਵਾ ਰਿਹਾ ਸੀ, ਇਹਦੇ ਪਿੱਛੋਂ ਆ ਕੇ ਡਾਂਗ ਮਾਰੀ ਹੈ ਜੀ ਸਿਰ 'ਚ।
ਹੂੰ
ਉਸ ਤੋਂ ਬਾਅਦ ਇਹ ਡਿੱਗ ਗਿਆ ਜੀ। ਇਹਨੇ ਪੱਗ ਚੱਕਣੀ ਸੀ ਆਪਦੀ, ਪੱਗ ਚੱਕਣ ਲੱਗਾ, ਪਿੱਛੋਂ ਨਾ ਸ੍ਰੀ ਸਾਹਿਬ ਤੋਂ ਖਿੱਚ ਲਿਆ ਜੀ ਇਹਨੂੰ।
ਹੂੰ
ਇਹ ਆਪਦਾ ਸ੍ਰੀ ਸਾਹਿਬ ਲੈਣ ਲੱਗਾ, ਬਸ ਇੱਕ ਦੋ ਡਾਂਗਾ ਮਾਰ ਕੇ ਪਿੱਛੇ ਹੀ ਖਿੱਚ ਕੇ ਲੈ ਗਏ ਆ ਜੀ ਬੋਰੇ 'ਚ ਪਾ ਕੇ।
ਹੂੰ
ਫਿਰ ਤਾਂ ਜੀ ਇਹਨਾਂ 15-20 ਜਣੇ ਆ, ਕਹਿੰਦੇ ਵੀ ਡਾਂਗਾਂ ਦੀ ਇਹਨਾਂ ਕੋਈ ਕਸਰ ਨਹੀਂ ਛੱਡੀ ਜੀ।
ਹੂੰ।
ਬਸ ਪ੍ਰਮਾਤਮਾ ਨੇ ਬਚਾ ਕੇ ਰੱਖਿਆ ਜੀ।
ਬਈ ਪ੍ਰਿਤਪਾਲ ਦਾ ਕੋਈ ਵੈਰ ਸੀਗਾ Haryana Police ਨਾਲ ਜਾਂ ਕੁਛ? ਉਹਨਾਂ ਨੇ ਸਾਰਾ ਹੀ ਇੱਕ ਤੇ ਕੱਢਤਾ ਕਿ ਨਹੀਂ ਹੁਣ ਧੱਕੇ ਚੜਿਆ, ਹੁਣ ਅਸੀਂ ਸੂਤ ਕਰਾਂਗੇ।
ਨਹੀਂ ਜੀ, ਇਹ ਮੈਨੂੰ ਲੱਗਦਾ ਪ੍ਰੀਤਪਾਲ ਨਾਲ ਨਹੀਂ ਸੀਗਾ ਵੈਰ, ਇਹ ਕਿਸਾਨਾਂ ਨਾਲ ਵੈਰ ਹੋ ਸਕਦਾ ਜੀ।
ਹੂੰ
ਕਿਸਾਨਾਂ ਨਾਲ ਹੋ ਸਕਦਾ, ਜਿਹਦੇ ਕਰਕੇ ਜੋ ਉਹਨਾਂ ਨੂੰ ਹੱਥ 'ਚ ਆ ਗਿਆ, ਬਸ ਉਹਨਾਂ ਕੁੱਟ-ਕੁੱਟ ਕੇ ਮਾਰਨਾ ਸੀਗਾ।
ਹੂੰ ਹੂੰ
ਚਲੋ ਸਾਡੇ ਬਚ ਗਿਆ ਜੀ, ਇਹਦਾ ਸਮਝੋ ਅਸੀਂ ਸਮਝਦੇ ਹਾਂ ਦੂਸਰਾ ਜਨਮ ਹੋਇਆ ਜੀ ਇਹਦਾ ਹੁਣ, ਜਿਹੜਾ ਬਚ ਗਿਆ ਇੰਨੇ ਤਸੱਦਦ ਤੋਂ ਬਾਅਦ ਜੀ, ਨਹੀਂ ਬਚਣਾ ਮੁਸ਼ਕਲ ਲੱਗਦਾ ਸੀਗਾ ਜੀ।
ਹੂੰ ਹੂੰ। ਵੀ ਬਈ ਮੌਤ ਦੇ ਮੂੰਹ ਚੋਂ ਨਿਕਲ ਕੇ ਆ ਗਿਆ ਵਾਪਸ, ਜਿਸ ਹਿਸਾਬ ਨਾਲ ਕੁੱਟਿਆ, ਤਸ਼ੱਦਦ ਕੀਤਾ ਗਿਆ, ਅਤਿਆਚਾਰ ਕੀਤਾ ਗਿਆ, ਨਹੀਂ ਮਾੜਾ ਦਿਲ ਹੁੰਦਾ ਬੰਦਾ ਮਰ ਜਾਣਾ ਸੀਗਾ ਵੀ, ਮਤਲਬ ਤੁਸੀਂ ਇਹ ਕਹਿ ਰਹੇ ਹੋ?
ਹਾਂਜੀ ਬਿਲਕੁਲ ਜੀ, ਇਹਦਾ ਜਬਾੜਾ ਵੀ ਲਮਕ ਗਿਆ ਸੀਗਾ ਜੀ।
ਅੱਛਾ।
ਹਾਂਜੀ, ਜਬਾੜਾ ਲਮਕ ਗਿਆ, ਇਹਨੇ ਆਪ ਸੈੱਟ ਕੀਤਾ ਜੀ ਬਾਅਦ ਚੋਂ, ਕਿਉਂ ਉਸ ਟਾਈਮ ਗਰਮ ਸੀਗਾ, ਇੱਕਦਮ ਥੋੜ੍ਹਾ ਜਿਹਾ ਉੱਪਰ ਨੂੰ ਚੜ੍ਹਾ ਕੇ ਇਹਨੇ ਫੋਨ ਕਰ ਲਿਆ।
ਹੂੰ ਹੂੰ
ਦੇਖੋ ਦੋ ਫੋਨ ਸੀ, ਇੱਕ ਫੋਨ ਤਾਂ ਪੁਲਿਸ ਨੇ ਖੋਹ ਲਿਆ ਸੀ, ਦੂਸਰਾ ਇਹਦੇ ਕੋਲ ਸੀ, ਉਹ ਬਚ ਗਿਆ, ਉਹ ਤੋਂ ਇਹਨੇ ਕੋਲ ਕਰ ਦਿੱਤੀ ਸੀ ਘਰ,
ਹੂੰ ਹੂੰ ਹੂੰ
ਤੇ ਇਸ ਕਰਕੇ ਇਹਦਾ ਬਚਾ ਰਹੇ ਅਸੀਂ ਪਹੁੰਚ ਗਏ, ਨਰਵਾਣੇ ਪਹੁੰਚ ਗਏ ਸੀਗੇ ਜੀ।
ਹੂੰ ਹੂੰ
ਉਸ ਤੋਂ ਬਾਅਦ ਪੀਜੀਆਈ ਲੈ ਗਏ। ਇਸ ਕਰਕੇ ਤਾਂ ਸਾਨੂੰ ਪੁਲਿਸ ਪ੍ਰਸ਼ਾਸਨ ਪੀਜੀਆਈ ਤੋਂ ਰੈਫਰ ਹੋਣ ਨਹੀਂ ਦੇ ਰਹੀ ਸੀ ਇੱਧਰ ਨੂੰ ਜੀ, ਦਬਾਅ ਬਹੁਤ ਸੀ।
ਹੂੰ ਹੂੰ
ਡਿਟੇਨ ਕੀਤਾ ਹੋਇਆ ਸੀ ਸਾਨੂੰ ਪੀਜੀਆਈ ਦੇ ਵਿੱਚ ਰੋਹਤਕ 'ਚ ਡਿਟੇਨ ਕੀਤਾ ਸੀ ਇਹਨਾਂ ਜੀ ਪੁਲਿਸ ਨੇ।
ਹੂੰ।
ਪੁਲਿਸ ਇੰਨਾ ਜ਼ਿਆਦਾ ਲੱਗੀ ਹੋਈ ਸੀ, ਜਾਣ ਨਹੀਂ ਦੇ ਰਹੀ ਸੀ ਉੱਥੋਂ ਜੀ।
ਹੁਣ ਬਈ ਸਾਰੀਆਂ ਰਿਪੋਰਟਾਂ ਕੀ ਕਹਿ ਰਹੇ ਨੇ, ਡਾਕਟਰ ਕੀ ਕਹਿੰਦੇ ਨੇ? ਜਿਵੇਂ ਹੁਣ ਕਾਫੀ ਦਿਨਾਂ ਤੋਂ ਇੱਥੇ ਐਡਮਿਟ ਨੇ, ਕੀ ਕਿਹਾ ਜਾ ਰਿਹਾ ਡਾਕਟਰਾਂ ਵੱਲੋਂ, ਕਦੋਂ ਪ੍ਰਿਤਪਾਲ ਵਧੀਆ ਸਹੀ ਹੋ ਜਾਏਗਾ, ਕਦੋਂ ਤੁਰ ਪਏ ਆਪਣੇ ਘਰ ਜਾਏਗਾ, ਫਿਰ ਉਸੇ ਤਰੀਕੇ ਦੇ ਨਾਲ ਕਿਸਾਨੀ ਦੇ ਵਿੱਚ ਜੂਝੇਗਾ ਕਿ ਹਾਂ ਵੀ ਅਸੀਂ ਮੁੱਦੇ ਜਿਹੜੇ ਨੇ ਹੱਲ ਕਰਵਾ ਕੇ ਹਟਾਂਗੇ ਪੰਜਾਬ ਦੇ?
ਦੇਖੋ ਜੀ, ਕਿਸਾਨ ਦਾ ਮੁੰਡਾ ਹੈ, ਕਿਸਾਨ ਹੈ ਆਪ ਵੀ ਜੀ, ਕਿਸਾਨ ਆ, ਕਿਸਾਨੀ ਮੋਰਚੇ 'ਚ ਜ਼ਰੂਰ ਜਾਏਗਾ ਜੀ, ਜਾਵਾਂਗੇ ਵੀ ਜੀ।
ਹੂੰ ਹੂੰ ਹੂੰ
ਅਤੇ ਰਹੀ ਗੱਲ ਜੀ ਡਾਕਟਰਾਂ ਦੀ, ਡਾਕਟਰਾਂ ਨੇ ਹਜੇ ਕੁਛ ਇਹ ਕਲੀਅਰ ਨਹੀਂ ਕੀਤਾ ਜੀ ਕਿੰਨੇ ਟਾਈਮ ਤੱਕ ਪ੍ਰੋਪਰ ਚੱਲੇਗਾ ਜਾਂ ਬੋਲੇਗਾ ਜੀ।
ਹੂੰ ਹੂੰ
ਹਜੇ ਇਲਾਜ ਚੱਲ ਰਿਹਾ ਜੀ, ਹਜੇ ਤਾਂ ਆਪਰੇਸ਼ਨ ਹੋਇਆ ਜੀ, ਹਜੇ ਕੋਈ ਬੋਲ ਪਾ ਨਹੀਂ ਰਿਹਾ। ਇਸ ਤੋਂ ਬਾਅਦ ਡਾਕਟਰ ਹੀ ਦੱਸਣਗੇ, ਵਿੱਚ ਮੂੰਹ ਦੇ ਅੰਦਰ ਕੁਛ ਤਾਰਾਂ ਨੇ, ਉਹ ਤਾਰਾਂ ਕੱਢਣਗੇ, ਉਸ ਤੋਂ ਬਾਅਦ ਦੱਸਣਗੇ ਜੀ ਕਿੰਨਾ ਟਾਈਮ ਲੱਗੂਗਾ ਜੀ।
ਜੀ ਜੀ, ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਗੁਰਜੀਤ ਸਿੰਘ ਜੀ।
ਗੁਰਜੀਤ ਸਿੰਘ।
ਹਾਂਜੀ ਹਾਂਜੀ ਹਾਂਜੀ।
ਬ੍ਰਦਰ ਹੋ ਤੁਸੀਂ ਉਹਨਾਂ ਦੇ? ਗੁਰਜੀਤ ਸਿੰਘ ਬਈ ਸਾਡੇ ਨਾਲ ਸੀਗੇ। ਪ੍ਰਿਤਪਾਲ ਹੋਰੀ ਪੀਜੀਆਈ ਦੇ ਵਿੱਚ ਦਾਖਲ ਨੇ, ਜਿਵੇਂ ਰੋਹਤਕ ਦਾਖਲ ਸੀਗੇ ਤਾਂ ਉੱਥੋਂ ਬੜੇ ਮੁਸ਼ੱਕਤ ਤੋਂ ਬਾਅਦ ਇੱਥੇ ਲਿਆਤਾ ਗਿਆ, ਹੁਣ ਇਲਾਜ ਚੱਲ ਰਿਹਾ, ਜੇਰੇ ਇਲਾਜ ਨੇ। ਤਾਂ ਰੋਟੀ ਪਾਣੀ ਦਾ ਔਖਾ ਹੈ ਕਿਉਂਕਿ ਜਬਾੜੇ ਤੋੜ ਦਿੱਤੇ ਸੀਗੇ, ਅਣਮਨੁੱਖੀ ਤਸ਼ੱਦਦ ਪੁਲਿਸ ਨੇ ਕੀਤਾ। ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਪੰਜਾਬ ਦੇ ਨੌਜਵਾਨ ਨੂੰ ਇਸ ਤਰੀਕੇ ਦੇ ਨਾਲ ਬੋਰੀ ਦੇ ਵਿੱਚ ਪਾ ਕੇ ਕੁੱਟਿਆ ਜਾਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਰਹੇ ਸੀ ਰਵੀ, ਧੰਨਵਾਦ।